ਇਤਿਹਾਸਕਾਰ ਸਮਾਜ ਦਾ ਸ਼ੀਸ਼ਾ ਵੀ ਹੁੰਦੇ ਨੇ ਤੇ ਨਾਲੋਂ ਨਾਲ ਮਾਰਗਦਰਸ਼ਕ ਵੀ। ਬਾਈ ਮਾਰਚ ਸੰਨ ਅਠਾਰਾਂ ਸੌ ਚੁਰਾਸੀ ਨੂੰ ਇੱਕ ਮਹਾਨ ਇਤਿਹਾਸਕਾਰ ਦਾ ਜਨਮ ਹੋਇਆ, ਜਿਸ ਦਾ ਨਾਂ ਕਰਮ ਸਿੰਘ ਜੀ ਹਿਸਟੋਰੀਅਨ ਹੈ। ਕਰਮ ਸਿੰਘ ਪਿੰਡ ਝਬਾਲ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਜਨਮੇ। ਪੜ੍ਹਨ ਦਾ ਸ਼ੌਕ ਬਚਪਨ ਤੋਂ ਸੀ। ਖਾਲਸਾ ਕਾਲਜ ਦੇ ਵਿੱਚ ਸਾਇੰਸ ਦੇ ਵਿਦਿਆਰਥੀ ਰਹੇ ਅੰਮ੍ਰਿਤਸਰ ਵਿਖੇ, ਪਰ ਝੁਕਾਅ ਗੁਰਸਿੱਖੀ ਵੱਲ ਹੋਇਆ, ਜਿਸ ਦੇ ਕਾਰਨ ਖੋਜ ਕਾਰਜ ਵੱਲ ਆ ਗਏ। ਸਾਇੰਸ ਦਾ ਵਿਦਿਆਰਥੀ ਜਿਸ ਤਰੀਕੇ ਨਾਲ ਖੋਜ ਕਾਰਜ ਵਿੱਚ ਆਇਆ, ਉਸ ਦੇ ਵਿੱਚ ਬਹੁਤ ਵੱਡੀ ਭੂਮਿਕਾ ਇਹਨਾਂ ਨੇ ਨਿਭਾਈ। ਭਾਈ ਸੰਤ ਅਤਰ ਸਿੰਘ ਮਸਤੂਆਣਾ ਦੇ ਪ੍ਰਭਾਵ ਥੱਲੇ ਅੰਮ੍ਰਿਤ ਛਕਣ ਤੋਂ ਮਗਰੋਂ ਜਿਸ ਤਰ੍ਹਾਂ ਸਿੰਘ ਸਭਾ ਲਹਿਰ ਨਾਲ ਜੁੜੇ, ਉਹ ਇੱਕ ਵੱਡੀ ਦੇਣ ਸੀ। ਇਸ ਦੌਰਾਨ ਹੀ ਗੁਰੂ ਨਾਨਕ ਸਾਹਿਬ ਦੇ ਬਾਰੇ ਵੱਖ-ਵੱਖ ਪੱਖਾਂ ਤੋਂ ਇਹਨਾਂ ਨੇ ਖੋਜ ਕਰਨੀ ਸ਼ੁਰੂ ਕੀਤੀ। ਖਾਸ ਤੌਰ ਤੇ ਬਗਦਾਦ ਗਏ। ਪਤਾ ਸੀ ਕਿ ਮੱਕੇ ਜਾਣ ਦੇ ਲਈ, ਹੱਜ ਤੇ ਜਾਣ ਲਈ ਮੁਸਲਿਮ ਪਹਿਰਾਵਾ ਪਾਉਣਾ, ਕੇਸ ਪਿੱਛੇ ਛੱਡ ਕੇ ਜਾਨ ਦੀ ਬਾਜ਼ੀ ਲਾ ਕੇ ਜਿਵੇਂ ਗਏ, ਬਾਅਦ ਚ ਫੜੇ ਵੀ ਗਏ, ਪਰ ਸੁਰੱਖਿਆ ਅਧਿਕਾਰੀਆਂ ਦੇ ਰਾਹੀਂ ਬਚ ਗਏ, ਲੇਕਿਨ ਆਪਣੀ ਜਾਨ ਤਲੀ ਤੇ ਧਰੇ। ਬਾਅਦ ਦੇ ਵਿੱਚ ਆ ਕੇ ਕਿਤਾਬ ਲਿਖੀ ਕੱਤਕ ਕੇ ਵਿਸਾਖ, ਜਿਸ ਦੇ ਵਿੱਚ ਇਹ ਲਿਖਿਆ ਕਿ ਗੁਰੂ ਸਾਹਿਬ ਦਾ ਆਗਮਨ ਪੁਰਬ ਮਨਾਇਆ ਚਾਹੇ ਕੱਤਕ ਤੋਂ ਜਾਂਦਾ ਹੈ, ਪਰ ਵਿਸਾਖ ਦੇ ਮਹੀਨੇ ਉਹਨਾਂ ਦਾ ਆਗਮਨ ਹੋਇਆ ਹੈ। ਸੋ ਇਹ ਕਿਤਾਬ ਬੜੀ ਖੋਜ ਭਰਪੂਰ ਹੈ। ਵਿਚਾਰਧਾਰਕ ਵਖਰੇਵਿਆਂ ਦੇ ਬਾਵਜੂਦ ਵਿਰੋਧੀ ਵੀ ਇਸ ਗੱਲ ਨੂੰ ਮੰਨਦੇ ਨੇ ਕਿ ਸਰਦਾਰ ਕਰਮ ਸਿੰਘ ਹਿਸਟੋਰੀਅਨ ਨੇ ਜੋ ਦੇਣ ਦਿੱਤੀ ਵੱਡੀ ਹੈ। ਕਦੇ ਉਸ ਵੇਲੇ ਜਦੋਂ ਸਿੱਖ ਰਾਜ ਹੁੰਦਾ ਸੀ, ਉਸ ਸਮੇਂ ਦੇ ਬਜ਼ੁਰਗਾਂ ਨੂੰ ਇੰਟਰਵਿਊ ਕਰਕੇ ਉਹਨਾਂ ਦੀਆਂ ਲਿਖਤਾਂ ਜਾਂ ਉਹਨਾਂ ਦੇ ਵਿਚਾਰਾਂ ਨੂੰ ਸੰਭਾਲ ਕੇ ਰੱਖਣਾ, ਇਹ ਮਨ ਦੇ ਵਿੱਚ ਚਾਅ ਸੀ। ਜਿੰਨਾ ਉਹਨਾਂ ਨੇ ਉਸ ਵੇਲੇ ਸਿੱਖ ਰਾਜ ਦੇ ਸਮੇਂ, ਖਾਲਸਾ ਰਾਜ ਦੇ ਸਮੇਂ ਜੋ ਵੀ ਸਰੋਤ ਮਿਲੇ, ਉਹਨਾਂ ਨੂੰ ਇਕੱਠਿਆਂ ਕੀਤਾ। ਉਸ ਵੇਲੇ ਸਿੰਘ ਸਭਾ ਲਹਿਰ ਨਾਲਿਆਂ ਨਾਲ ਧੱਕਾ ਕੀਤਾ ਜਾ ਰਿਹਾ ਸੀ, ਜੋ ਕਾਬਜ਼ ਧੜਾ ਸੀ ਉਸ ਦੇ ਖਿਲਾਫ ਚੱਲੇ। ਦਰਬਾਰ ਸਾਹਿਬ ਅੰਮ੍ਰਿਤਸਰ ਤੇ ਅਕਾਲ ਤਖਤ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਇਤਿਹਾਸਕਾਰ ਦੇ ਤੌਰ ਤੇ ਸਨਮਾਨਿਤ ਕੀਤਾ ਗਿਆ। ਸੰਨ ਉੱਨੀ ਸੌ ਤੀਹ ਦੇ ਵਿੱਚ ਆਪ ਜੀ ਅਕਾਲ ਚਲਾਣਾ ਕਰ ਗਏ। ਅੱਜ ਸਰਦਾਰ ਕਰਮ ਸਿੰਘ ਹਿਸਟੋਰੀਅਨ ਦਾ ਜਨਮ ਦਿਨ ਹੈ, ਅਸੀਂ ਉਹਨਾਂ ਨੂੰ ਯਾਦ ਕਰੀਏ। ਕਰਮ ਸਿੰਘ ਹਿਸਟੋਰੀਅਨ ਵਰਗੇ ਖੋਜਕਾਰੀ ਸਾਨੂੰ ਚਾਹੀਦੇ ਨੇ, ਜਿਨ੍ਹਾਂ ਦਾ ਖਿਆਲ ਖੁੱਲ੍ਹਾ ਹੋਵੇ ਤੇ ਜਿਹੜੇ ਸਾਡੇ ਇਤਿਹਾਸ ਦੇ ਸੰਭਾਲਣ ਦੇ ਵਿੱਚ, ਵਡਮੁੱਲੀ ਦੇਣ ਦੇਣ ਦੇ ਵਿੱਚ ਮਹਾਨ ਹੋਣ।